ਸਾਈਬਰ FRAUD ਹੋਇਆ ਹੈ, ਕਦੋਂ ਹੋਇਆ, ਕਿੰਨਾ ਹੋਇਆ?
ਮੇਰੇ ਨਾਲ 11 ਲੱਖ ਰੁਪਏ ਦਾ ਸਾਈਬਰ ਕ੍ਰਾਈਮ ਹੋ ਚੁੱਕੀ ਹੈ ਜੀ। ਮੈਂ ਐਕਚੁਅਲੀ
ਐਲਪੀਜੀ ਸਿਲੰਡਰ ਦੀ ਪਰਚੀ ਕਟਵਾਉਣ ਦੇ ਚੱਕਰ 'ਚ ਬਜ਼ੁਰਗ ਨਾਲ ਹੋ ਗਿਆ ਵੱਡਾ ਫਰਾਡ। ਦੱਸ ਦਈਏ ਕਿ ਇੱਕ ਅਜਿਹਾ ਮਾਮਲਾ ਲੁਧਿਆਣਾ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਇੱਕ ਬਜ਼ੁਰਗ ਵਿਅਕਤੀ ਮਹਿਜ਼ 10 ਰੁਪਏ ਦੀ ਪਰਚੀ ਆਨਲਾਈਨ ਕਟਵਾਉਣ ਲੱਗਾ ਸੀ ਗੈਸ ਡਿਲੀਵਰੀ ਲਈ, ਪਰ ਉਸ ਨੂੰ ਨਹੀਂ ਪਤਾ ਸੀ ਕਿ ਉਸ ਨਾਲ ਵੱਡਾ ਫਰਾਡ ਹੋ ਜਾਏਗਾ। ਬੰਦੇ ਨੇ ਬਹਿਲਾ ਫੁਸਲਾ ਕੇ ਗੱਲਾਂ 'ਚ ਅਜਿਹਾ ਲਿਆ ਕਿ ਇਸ ਬੰਦੇ ਬਜ਼ੁਰਗ ਵਿਅਕਤੀ ਦੇ ਖਾਤੇ ਵਿੱਚੋਂ 11 ਲੱਖ ਰੁਪਏ ਦੀ ਠੱਗੀ ਮਾਰ ਲਈ। ਦੱਸ ਦਈਏ ਕਿ ਲੁਧਿਆਣਾ ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਬਜ਼ੁਰਗ ਵਿਅਕਤੀ ਨਾਲ ਆਨਲਾਈਨ ਠੱਗੀ ਕੀਤੀ ਗਈ ਹੈ। ਇਸ 72 ਸਾਲਾ ਬਜ਼ੁਰਗ ਦੇ ਨਾਲ ਆਨਲਾਈਨ ਫਰਾਡ ਕਰਕੇ ਸ਼ਾਤਰ ਬੰਦਿਆਂ ਨੇ ਇਸ ਦੇ ਖਾਤੇ ਚੋਂ 11 ਲੱਖ ਰੁਪਏ ਕੱਢ ਲਏ ਨੇ। ਤੁਰੰਤ ਜਿਵੇਂ ਹੀ ਬਜ਼ੁਰਗ ਵਿਅਕਤੀ ਨੂੰ ਪਤਾ ਚੱਲਿਆ ਕਿ ਉਹਨਾਂ ਦੇ ਖਾਤੇ ਵਿੱਚੋਂ ਪੈਸੇ ਕੱਟੇ ਜਾ ਰਹੇ ਨੇ, ਤਾਂ ਤੁਰੰਤ ਬੈਂਕ ਪਹੁੰਚੇ, ਪਰ ਬੈਂਕ ਦੇ ਮੁਲਾਜ਼ਮਾਂ ਦੇ ਨਾਲ ਗੱਲਬਾਤ ਕੀਤੀ ਤਾਂ ਦੇਖਿਆ ਕਿ 22 ਟ੍ਰਾਂਜੈਕਸ਼ਨਸ ਹੋ ਗਈਆਂ ਨੇ 50-50 ਹਜ਼ਾਰ ਦੀਆਂ ਤੇ ਖਾਤੇ ਵਿੱਚੋਂ 11 ਲੱਖ ਰੁਪਏ ਕੱਟੇ ਗਏ ਨੇ। ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਤੇ ਹੁਣ ਪੁਲਿਸ ਇਸ ਵੈਰੀਫਾਈ ਕਰ ਰਹੀ ਹੈ ਬਜ਼ੁਰਗ ਵਿਅਕਤੀ ਦੇ ਖਾਤੇ ਤੋਂ ਜਿੱਧਰ ਫੋਨ ਕਾਲਸ ਆਈਆਂ ਸੀ, ਤੇ ਹੁਣ ਉਹਨਾਂ ਬੰਦਿਆਂ ਤੇ ਸ਼ਿਕੰਜਾ ਕੱਸਿਆ ਜਾ ਰਿਹਾ ਹੈ ਕਿ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਸ ਵਿਅਕਤੀ ਦੇ ਨਾਲ ਜੋ ਠੱਗੀ ਹੋਈ ਹੈ, ਉਹਨਾਂ ਪੈਸਿਆਂ ਨੂੰ ਵਾਪਸ ਕੀਤਾ ਜਾਵੇ। ਕੀ ਕੁਝ ਕਹਿਣਾ ਹੈ ਬਜ਼ੁਰਗ ਵਿਅਕਤੀ ਦਾ, ਤੁਹਾਨੂੰ ਸੁਣਾ ਦਿੰਨੇ ਆ ਤੇ ਨਾਲ ਹੀ ਪੁਲਿਸ ਨੇ ਵੀ ਮਾਮਲਾ ਦਰਜ ਕਰ ਲਿਆ।
ਸਰ, ਕੀ ਨਾਮ ਹੈ, ਕਿੰਨੀ ਉਮਰ ਹੈ?
ਮੇਰਾ ਨਾਮ ਰਕੇਸ਼ ਖੰਨਾ ਹੈ ਜੀ, ਮੇਰੀ 72 ਪਲੱਸ ਏਜ ਹੈਗੀ।
ਤੇ ਸਰ, ਕੀ ਤੁਹਾਡੇ ਨਾਲ ਜਿਹੜੀ ਆ ਉਹ ਘਟਨਾ ਵਾਪਰੀ ਹੈ, ਸਾਈਬਰ FRAUD ਹੋਇਆ ਹੈ, ਕਦੋਂ ਹੋਇਆ, ਕਿੰਨਾ ਹੋਇਆ?
ਮੇਰੇ ਨਾਲ 11 ਲੱਖ ਰੁਪਏ ਦਾ ਸਾਈਬਰ ਕ੍ਰਾਈਮ ਹੋ ਚੁੱਕੀ ਹੈ ਜੀ। ਮੈਂ ਐਕਚੁਅਲੀ ਗੈਸ ਸਿਲੰਡਰ ਆਪਣਾ ਬੁੱਕ ਕਰਾਇਆ ਸੀਗਾ। ਜਦੋਂ ਬੁੱਕ ਕਰਾਇਆ ਸੀ, ਉਸ ਤੋਂ 6-7 ਦਿਨ ਨਹੀਂ ਆਇਆ, ਤਾਂ ਮੈਂ ਉਹਨਾਂ ਨੂੰ ਜਿੱਥੇ ਏਜੰਸੀ ਹੈਗੀ ਹੈ ਉਹਨਾਂ ਨੂੰ ਫੋਨ ਕਰ ਰਿਹਾ, ਉਹ ਫੋਨ ਨਾਲ ਵੀ ਨਹੀਂ ਚੱਕ ਰਹੇ, ਨਾ ਹੀ ਲੈਂਡਲਾਈਨ ਤੋਂ ਫੋਨ ਚੱਕ ਰਹੇ ਸੀ। ਮੈਂ ਕਿਹਾ ਚਲੋ ਇਹਨਾਂ ਦੇ ਉੱਪਰ ਸੀਨੀਅਰ ਨਾਲ ਗੱਲ ਕਰਾਂ। ਇਹਨਾਂ ਦਾ ਸੀਨੀਅਰ ਇੱਕ 1906 ਨੰਬਰ ਹੈ, ਮੈਂ ਉੱਥੇ ਫੋਨ ਕੀਤਾ, ਉਹ ਬਿਲਕੁਲ ਇੱਕਦਮ ਡੈੱਡ ਆ ਰਿਹਾ ਸੀ ਫੋਨ, ਮਤਲਬ ਕਹਿੰਦੇ ਸਾਇਲੈਂਸ ਆ ਰਿਹਾ ਸੀ। ਉਸ ਤੋਂ ਬਾਅਦ ਉਹ ਜਦ ਬੰਦ ਹੋਇਆ ਤਾਂ ਉਸ ਤੋਂ ਬਾਅਦ ਥੱਲੇ ਆ ਗਿਆ ਫੋਨ ਨੰਬਰ ਕਿ ਜੀ ਐਲਪੀਜੀ ਤੁਹਾਡੀ ਗੈਸ ਸਰਵਿਸ ਹੈਲਪਲਾਈਨ। ਮੈਂ ਉਹ ਨੰਬਰ ਦੱਬਿਆ, ਉੱਧਰੋਂ ਦੂਸਰੀ ਸਾਈਡ ਤੋਂ ਬੰਦਾ ਬੋਲਿਆ ਕਿ ਜੇ ਮੈਂ ਤੁਹਾਡੀ ਕੀ ਹੈਲਪ ਕਰ ਸਕਦਾ ਹਾਂ ਜੀ। ਮੈਂ ਉਹਨੂੰ ਦੱਸਿਆ ਕਿ ਇੱਦਾਂ ਦਾ ਮੇਰੀ ਨੂੰ ਕਹਿੰਦੇ ਆ ਗੈਸ ਨਹੀਂ ਆ ਰਹੀ। ਉਹ ਕਹਿੰਦਾ ਜੀ ਤੁਹਾਨੂੰ ਇੱਕ 10 ਰੁਪਏ ਦੀ ਪਰਚੀ ਕਟਾਉਣੀ ਪਏਗੀ, ਜਿਸ ਕਰਕੇ ਹੁਣ ਗੌਰਮੈਂਟ ਨੇ ਨਵਾਂ ਰੂਲ ਬਣਾ ਦਿੱਤਾ ਹੈਗਾ। ਉਹ ਤੁਸੀਂ ਪਰਚੀ ਕਟਾਓਗੇ ਤਾਂ ਤੁਹਾਡਾ ਸਿਲੰਡਰ ਵੀ ਆਏਗਾ ਅਤੇ ਉਸ ਤੋਂ ਬਾਅਦ ਬੁਕਿੰਗ ਵੀ ਅੱਗੇ ਨੂੰ ਹੋਏਗੀ, ਅਦਰਵਾਈਜ਼ ਨਹੀਂ। ਮੈਂ ਕਿਹਾ ਜੀ ਮੈਂ ਸੀਨੀਅਰ ਸਿਟੀਜ਼ਨ ਹਾਂ, ਸਾਨੂੰ ਇਸ ਚੀਜ਼ ਦੀ ਨੌਲੇਜ ਨਹੀਂ ਹੈਗੀ ਕੀ ਸਿਸਟਮ ਹੁੰਦਾ। ਕਹਿੰਦਾ ਜੀ ਮੈਂ ਫਿਰ WhatsApp ਦੇ ਉੱਤੇ ਆਉਂਦਾ, ਤੁਸੀਂ ਮੇਰੇ ਨਾਲ ਉਸ ਦੇ ਉੱਤੇ ਉੱਥੇ ਆ ਜਾਓ, ਮੈਂ ਤੁਹਾਨੂੰ ਨੌਕੇ ਹੁੰਦੇ ਆ ਉਹ ਸਾਰਾ ਪ੍ਰੋਸੈਸ ਦੱਸਦਾ। ਉਹਨੇ ਪ੍ਰੋਸੈਸ ਦੱਸਣਾ ਸ਼ੁਰੂ ਕੀਤਾ, ਮੇਰਾ ਸਾਰਾ ਹੀ ਬੈਂਕ ਦਾ account number, debit account number ਵਗੈਰਾ, ਮੇਰੀ ਏਜ ਵਗੈਰਾ ਪੁੱਛ ਕੇ ਦੇਖ ਕਿੰਨੀ ਏਜ ਹੈ। ਤਾਂ ਉਸ ਤੋਂ ਬਾਅਦ ਉਹਨੇ ਮੇਰੇ ਤੋਂ ਬੈਂਕ ਦੇ ਵਿੱਚੋਂ ਲੋਕਾਂ ਦੇ ਟ੍ਰਾਂਜੈਕਸ਼ਨ ਘੁਮਾਉਣੀ ਸ਼ੁਰੂ ਕਰਤੀ। ਜਦੋਂ ਮੈਂ ਦੇਖਿਆ ਕਿ ਮੇਰੇ ਬੈਂਕ ਦੇ ਵਿੱਚੋਂ ਟ੍ਰਾਂਜੈਕਸ਼ਨ ਘੁੰਮਦੀ ਹੈ, ਮੈਂ ਫਟਾਫਟ ਫੋਨ ਉਹਨੇ ਮੇਰਾ ਹੈਂਗ ਕਰ ਲਿਆ। ਤਾਂ ਮੈਂ ਜਦੋਂ ਫੋਨ ਨੂੰ ਕੱਟਣ ਦੀ ਕੋਸ਼ਿਸ਼ ਕਰਾਂ, ਫੋਨ ਕੱਟਣ ਦੇ ਬਾਵਜੂਦ ਹੀ ਡੈਡ ਕਰਕੇ ਵੀ ਮੈਂ ਜਦੋਂ ਦੁਬਾਰਾ ਚਾਲੂ ਕਰਾਂ, ਤਦ ਵੀ ਫੋਨ ਮੇਰਾ ਉਹਦੇ ਕੋਲ ਹੀ ਚੱਲ ਰਿਹਾ ਸੀਗਾ। ਮੈਂ ਫਿਰ ਇੱਥੋਂ ਨੱਠ ਕੇ ਬੈਂਕ ਦੇ ਵਿੱਚ ਗਿਆ, ਬੈਂਕ ਬੰਦ ਸੀਗਾ। ਬੈਂਕ ਦੇ ਇੱਕ ਇੰਪਲਾਈ ਨੂੰ ਮੈਂ ਫੋਨ ਕੀਤਾ, ਉਹਨੇ ਨਾ ਕਹਿੰਦਾ ਉੱਥੋਂ ਫਿਰ ਮੈਂ ਫੋਨ ਕੱਟ ਕੇ ਤਾਂ ਮੈਨੇਜਰ ਉਸ ਵੇਲੇ ਉਹਨਾਂ ਨੇ ਰਾਤ ਨੂੰ ਫੋਨ ਬੈਂਕ ਖੋਲ੍ਹਿਆ ਆਪਣਾ, ਖੋਲ੍ਹ ਕੇ ਮੇਰਾ ਅਕਾਊਂਟ ਸੀਲ ਕਰਾਇਆ। ਤਾਂ ਉਹ ਕਹਿੰਦੇ ਸੀ ਅਸੀਂ IFSC code ਵੀ ਕਹਿੰਦੇ ਭੇਜ ਦੇਵਾਂਗੇ, ਮਗਰ ਉਹ ਉਹਨਾਂ ਨੇ ਨਹੀਂ ਭੇਜਿਆ।
ਤੇ
ਕਿੰਨਾ ਰੁਪਈਏ ਉਦੋਂ ਤੱਕ ਜਿਹੜਾ ਵਾ ਤੁਹਾਡੇ?
ਉਦੋਂ 22 ਮੇਰੇ ਟ੍ਰਾਂਜੈਕਸ਼ਨ ਹੋ ਚੁੱਕੀਆਂ ਸੀ, 50-50 ਹਜ਼ਾਰ ਰੁਪਏ ਦੀਆਂ 22 ਟ੍ਰਾਂਜੈਕਸ਼ਨ ਅਲੱਗ-ਅਲੱਗ ਸਿਟੀ ਦੇ ਵਿੱਚ ਹੋ ਗਈਆਂ। 11 ਲੱਖ ਰੁਪਈਆ ਮੇਰਾ ਮੇਰੇ ਬੈਂਕ ਦੇ ਅਕਾਊਂਟ ਦੇ ਵਿੱਚੋਂ ਨਿਕਲ ਚੁੱਕਾ ਹੈ।
ਸਰ, ਸੀਨੀਅਰ ਸਿਟੀਜ਼ਨ ਹੋ, ਸਾਰੀ ਉਮਰ ਦੀ ਕਮਾਈ ਹੈ, ਸੋ ਤੁਸੀਂ ਬੈਂਕ 'ਤੇ ਰਾਬਤਾ ਵੀ ਕੀਤਾ ਹੈ, ਪਰ ਬੈਂਕ ਵਾਲਿਆਂ ਨੇ ਕੋਈ ਭਰੋਸਾ ਦਿੱਤਾ ਤੁਹਾਨੂੰ ਕਿ ਪੈਸੇ ਤੁਹਾਡੇ ਵਾਪਿਸ ਆਉਣਗੇ, ਨਹੀਂ ਆਉਣਗੇ? ਕਿੱਥੇ ਟ੍ਰਾਂਜੈਕਸ਼ਨ ਹੋਈ, ਜਿਹੜੇ ਖਾਤਿਆਂ 'ਚ ਟ੍ਰਾਂਜੈਕਸ਼ਨ ਹੋਈ, ਉਹਦੀ ਉਹ ਆਇਡੈਂਟੀਫਾਈ ਕਰ ਸਕੇ ਆ ਉਹਨਾਂ ਨੂੰ ਵੀ ਕਿਹੜੇ ਖਾਤੇ ਸੀਗੇ, ਕਿੱਥੇ ਪੈਸਾ ਗਿਆ, ਇਹਦੇ ਬਾਰੇ ਕੋਈ ਤੁਹਾਨੂੰ ਜਾਣਕਾਰੀ ਦਿੱਤੀ ਹੈ?
ਨਾ, ਉਹਨਾਂ ਨੇ ਇੱਕ ਲਿਸਟ ਕਢਾ ਕੇ ਦਿੱਤੀ ਸੀਗੀ ਕਿ ਕਿਹੜੀ ਕਿਹੜੀ ਜਗ੍ਹਾ 'ਤੇ ਹੋਇਆ ਹੈ।
ਜੀ।
ਇਹ ਨਹੀਂ ਸੀ ਬੈਂਕ ਉਹਦੇ ਵਿੱਚ ਲਿਖਿਆ ਸੀ ਕਿਹੜੇ ਕਿਹੜੇ ਬੈਂਕ ਦੇ ਵਿੱਚ ਹੈ, ਕਿੱਥੇ। ਉਸ ਤੋਂ ਬਾਅਦ ਮੇਰੇ ਬੇਟੇ ਨੇ ਸਕਾਈਮਰ, ਅਸੀਂ ਫਿਰ ਉਸ ਤੋਂ ਬਾਅਦ ਰਿਪੋਰਟ ਕਰਾਉਣ ਗਏ ਸਾਈਬਰ ਕ੍ਰਾਈਮ ਦੇ ਵਿੱਚ, ਉੱਥੇ ਜਾ ਕੇ ਕਢਾਇਆ। ਉੱਥੋਂ ਪਤਾ ਲੱਗਿਆ ਥੋੜ੍ਹਾ ਥੋੜ੍ਹਾ ਕਿ ਕੋਈ ਬੰਬਈ, ਕੋਈ ਦਿੱਲੀ, ਕੋਈ ਹੈਦਰਾਬਾਦ, ਕੋਈ ਅਸਾਮ ਦੇ ਵਿੱਚ ਰੁਪਏ ਟ੍ਰਾਂਜੈਕਸ਼ਨਾਂ ਘੁੰਮੀਆਂ ਹੋਈਆਂ ਸਾਰੀਆਂ।
ਜੀ। ਸਾਈਬਰ ਕ੍ਰਾਈਮ ਕਹਿੰਦਾ ਵੀ ਜੇਕਰ ਤੁਸੀਂ 24 ਘੰਟੇ ਦੇ ਵਿੱਚ ਵਿੱਚ ਕੋਈ ਕੰਪਲੇਂਟ ਕਰ ਦਿੰਦੇ ਹੋ ਤਾਂ ਤੁਹਾਡਾ ਪੈਸਾ ਵਾਪਸ ਆਉਣ ਦੇ ਚਾਂਸ ਰਹਿੰਦੇ ਆ, ਪਰ ਹੁਣ ਤੱਕ ਕੋਈ ਗੱਲਬਾਤ ਹੋ ਸਕੀ ਹੈ ਕਿ ਤੁਹਾਡੇ ਪੈਸੇ ਵਾਪਸ ਆਉਣਗੇ, ਨਹੀਂ ਆਉਣਗੇ ਇਹਦੇ ਬਾਰੇ?
ਨਹੀਂ, ਕੋਈ ਉਹਨਾਂ ਨੇ ਸਾਨੂੰ ਇੰਸ਼ੋਰੈਂਸ ਨਹੀਂ ਦਿੱਤੀ ਹੋਵੇ। ਕਹਿੰਦੇ ਕੋਸ਼ਿਸ਼ ਕਰਦੇ ਹਾਂ, ਅਸੀਂ ਲੱਗੇ ਹੋਏ ਹਾਂ ਉਹਦੇ ਵਿੱਚ। ਚੀਜ਼ ਤਾਂ ਇਹ ਦੇਖਣ ਵਾਲੀ ਹੈ ਜੀ ਕਿ ਗੌਰਮੈਂਟ ਨੇ ਨਵੇਂ ਕਾਨੂੰਨ ਤਾਂ ਬਣਾਤੇ, ਨਵੇਂ ਮਤਲਬ ਸਿਸਟਮ ਤਾਂ ਚਾਲੂ ਕਰਤੇ, ਜਿਹੜੇ ਸਾਡੇ ਤੋਂ 50 ਪਲੱਸ ਦੇ ਜਿੰਨੇ ਵੀ ਸੀਨੀਅਰ ਸਿਟੀਜ਼ਨ ਹੈ, ਇਸ ਅਸੀਂ ਤਾਂ ਉਹੀ ਲਾਲਾ ਲੋਕ ਟਾਈਪ ਦੇ ਬੰਦੇ, ਪੁਰਾਣਾ ਟਾਈਪ ਦਾ, ਸਾਨੂੰ ਸਿਰਫ ਕੈਸ਼ ਦਿਓ, ਕੈਸ਼ ਲਓ ਦਾ ਸਿਸਟਮ। ਇਹ ਬੱਚਿਆਂ ਨੂੰ ਸਾਰਾ ਸਭ ਕੁਝ ਪਤਾ ਹੋਊਗਾ, ਮਗਰ ਸਾਨੂੰ ਇਸ ਚੀਜ਼ ਦੇ ਬਾਰੇ ਨਹੀਂ ਪਤਾ ਹੈਗਾ। ਇੱਕ।
ਸਰ, ਬੈਂਕ ਦਾ ਰੂਲ ਹੈ ਵੀ ਜਦੋਂ ਵੀ ਕੋਈ ਵੱਡੀ ਟ੍ਰਾਂਜੈਕਸ਼ਨ ਹੁੰਦੀ ਹੈ ਤਾਂ ਕੋਈ ਵੀ, ਭਾਵੇਂ ਕੋਈ ਵੀ ਪਰਸਨ ਹੈ, ਕੋਈ ਵੀ ਅਕਾਊਂਟ ਹੋਲਡਰ ਹੈ, ਉਸ ਨੂੰ ਮੈਸੇਜ ਰਾਹੀਂ ਜਾਂ ਕਾਲ ਰਾਹੀਂ ਜਾਂ ਮੇਲ ਰਾਹੀਂ ਸੂਚਿਤ ਕੀਤਾ ਜਾਂਦਾ, ਅਗਾਹ ਕੀਤਾ ਜਾਂਦਾ ਹੈ। ਤੁਹਾਨੂੰ ਕੋਈ ਇਸ ਤਰ੍ਹਾਂ ਦੀ ਕੋਈ ਸੂਚਨਾ ਜਾਂ ਅਗਾਹ ਕਰਨ ਲਈ ਕੋਈ ਫੋਨ, ਮੈਸੇਜ?